ਨਗਰ ਕੌਂਸਲ ਨਿਹਾਲ ਸਿੰਘ ਵਾਲਾ ਦੇ ਦਫ਼ਤਰ ਦਾ ਉਦਘਾਟਨ ਕੀਤਾ ਤੁਸੀਂ ਔਰ ਇਸ ਦਫ਼ਤਰ ਨੂੰ ਲੈ ਕੇ ਕਾਫੀ ਚਰਚਾਵਾਂ, ਵਿਵਾਦ ਵੀ ਜੁੜਿਆ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਧਾਨ ਜੀ ਬੈਠੇ ਨੇ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ, ਸਰਦਾਰ ਜਗਦੀਪ ਸਿੰਘ ਜੀ ਗਟਰਾ ਸਾਹਿਬ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ MC ਸਾਹਿਬਾਨ, ਸਾਡੇ ਵਾਈਸ ਪ੍ਰਧਾਨ ਤੇ ਮੰਡੀ ਦੇ ਸਾਡੇ ਸਤਿਕਾਰਯੋਗ ਵਾਸੀ ਸਾਰੇ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਮੰਡੀ ਨਿਹਾਲ ਸਿੰਘ ਵਾਲਾ ਦੀ ਜਿਹੜੀ ਨਗਰ ਪੰਚਾਇਤ ਆ, ਉਹ ਪੰਜਾਬ ਦੀਆਂ ਸਭ ਤੋਂ ਵਧੀਆ ਜਿਹੜੀਆਂ ਨਗਰ ਪੰਚਾਇਤਾਂ ਉਹਨਾਂ ਦੇ ਵਿੱਚੋਂ ਇੱਕ ਆਉਂਦੀ ਆ, ਉਹਨਾਂ ਦੇ ਵਿੱਚ ਇਹ ਗਿਣੀ ਜਾਂਦੀ ਆ। ਤੇ ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ ਇਹਦਾ ਦਫ਼ਤਰ ਸੀ ਸਾਡੇ ਕੋਲੇ, ਉਹਦੀ ਹਾਲਤ ਬੜੀ ਖਸਤਾ ਸੀ। ਛੱਤਾਂ ਵੀ ਚੋਂਦੀਆਂ ਸੀ, ਬਰਸਾਤਾਂ ਦੇ ਵਿੱਚ ਸਾਡਾ ਰਿਕਾਰਡ ਵੀ ਖਰਾਬ ਹੋ ਜਾਂਦਾ ਸੀ ਤੇ ਜਦੋਂ ਅਸੀਂ ਕੋਈ ਮੰਥਲੀ ਜਾਂ ਕੋਈ ਐਮਰਜੈਂਸੀ ਮੀਟਿੰਗ ਕਰਦੇ ਸੀ, ਕੋਈ ਮਤਾ ਪਾਸ ਕਰਨਾ ਹੁੰਦਾ ਸੀ, ਤਾਂ ਉਸ ਸਮੇਂ ਸਾਨੂੰ ਬੈਠਣ ਦੀ ਵੀ ਬੜੀ ਦਿੱਕਤ ਆਉਂਦੀ ਸੀ, ਕਿਉਂਕਿ ਉਹ ਅਸਲ ਵਿੱਚ ਪਸ਼ੂ ਡਿਸਪੈਂਸਰੀ ਸੀ ਕਿਸੇ ਸਮੇਂ ਦੀ ਤੇ ਉਹਦੇ ਵਿੱਚ ਅਸੀਂ ਨਗਰ ਪੰਚਾਇਤ ਦਾ ਦਫ਼ਤਰ ਬਣਾਇਆ ਹੋਇਆ ਸੀ ਤੇ ਪਰ ਉਹਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਸੀ ਹੁੰਦਾ। ਸਾਡੇ ਜਿਹੜੇ ਅਧਿਕਾਰੀ ਸਾਹਿਬਾਨ ਨੇ, ਈਓ ਸਾਹਿਬ ਨੇ ਤੇ ਹੋਰ ਵੀ ਜਿਹੜੇ ਸਾਡੇ ਕਰਮਚਾਰੀ ਨੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ, ਕੰਮ ਕਰਨ ਦੇ ਵਿੱਚ ਬੜੀਆਂ ਰੁਕਾਵਟਾਂ ਪੈਦਾ ਹੁੰਦੀਆਂ ਸੀ। ਸੋ ਸਾਡੇ ਪ੍ਰਧਾਨ ਜੀ ਸਰਦਾਰ ਜਗਦੀਪ ਸਿੰਘ ਜੀ ਗਟਰਾ ਸਾਹਿਬ, ਇਹਨਾਂ ਨੇ ਬੜੀ ਹਿੰਮਤ ਕੀਤੀ। ਇਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਇੱਥੇ ਦਫ਼ਤਰ ਬਣਾਉਣਾ। ਇੱਥੇ ਇੱਕ ਬੇਆਬਾਦ ਜਗ੍ਹਾ ਪਈ ਸੀ, ਜਿੱਥੇ ਸਾਡੇ ਜਿਹੜੇ ਘਰਾਂ ਦੇ ਨੌਜਵਾਨ ਕੋਈ ਨਸ਼ੇ ਪੱਤੇ ਵਾਲੇ ਜਾਂ ਕੋਈ ਗਲਤ ਹੋਰ ਕੰਮਾਂ ਵਾਲੇ, ਉਹ ਇੱਥੇ ਆਣ ਕੇ ਬੈਠਦੇ ਸੀ ਤੇ ਇਸ ਜਗ੍ਹਾ ਨੂੰ ਮਤਲਬ ਵੇਸਟ ਕੀਤਾ ਹੋਇਆ ਸੀ। ਪਰ ਪ੍ਰਧਾਨ ਜੀ ਨੇ ਬੜੀ ਹਿੰਮਤ ਨਾਲ, ਬੜੇ ਯਤਨਾਂ ਦੇ ਨਾਲ ਔਰ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਇਸ ਜਗ੍ਹਾ ਨੂੰ ਆਬਾਦ ਕੀਤਾ ਔਰ ਇੱਥੇ ਇੱਕ ਪੂਰਾ ਖੂਬਸੂਰਤ ਦਫ਼ਤਰ ਬਣਾਇਆ ਤੇ ਇਸ ਦਫ਼ਤਰ ਦੇ ਵਿੱਚ ਜਿਹੜੇ ਹੁਣ ਕੰਮ ਆ ਬੜੀ ਆਸਾਨੀ ਦੇ ਨਾਲ ਹੋਣਗੇ ਸਾਡੇ ਮੰਡੀ ਨਿਵਾਸੀਆਂ ਦੇ, ਔਰ ਪਾਰਕਿੰਗ ਦੇ ਲਈ ਵੀ ਬੜੀ ਖੁੱਲ੍ਹੀ ਜਗ੍ਹਾ ਔਰ ਦਫ਼ਤਰ ਦੇ ਵਿੱਚ ਸਾਰੀਆਂ ਜਿਹੜੀਆਂ ਸ਼ਾਖਾਵਾਂ ਨੇ ਉਹ ਸਾਰੇ ਉਹਨੂੰ ਬਣਾਏ ਗਏ ਨੇ। ਔਰ ਇਹ ਜਿਹੜਾ ਦਫ਼ਤਰ ਆ ਤਕਰੀਬਨ 1.5 ਕਰੋੜ ਤੋਂ ਉੱਪਰ ਦੀ ਲਾਗਤ ਨਾਲ ਕੰਪਲੀਟ ਹੋਣ ਜਾ ਰਿਹਾ, ਕਿਉਂਕਿ 1 ਕਰੋੜ ਰੁਪਏ ਤਾਂ ਇਹਦਾ ਜਿਹੜਾ ਬਜਟ ਆ ਉਹ ਇਕੱਲੀ ਬਿਲਡਿੰਗ ਤੇ ਖਰਚ ਹੋਇਆ ਔਰ 50 ਲੱਖ ਦੇ ਲਗਭਗ ਜਿਹੜਾ ਫਰਨੀਚਰ ਆ, ਏਸੀ ਆ, ਪੱਖੇ ਆ, ਉਹਦੇ ਵਿੱਚ ਸਾਡਾ ਖਰਚ ਹੋ ਰਿਹਾ ਔਰ 25 ਲੱਖ ਤਕਰੀਬਨ ਜਿਹੜਾ ਸਾਡਾ ਬਾਹਰ ਜਿਹੜੀ ਚਾਰ ਦੀਵਾਰੀ ਆ ਜਾਂ ਇੰਟਰਲੌਕ ਆ ਜਾਂ ਹੋਰ ਜਿਹੜਾ ਕਾਫੀ ਸਾਡੇ ਗੇਟ ਹੋ ਗਿਆ ਤੇ 25 ਲੱਖ ਰੁਪਇਆ ਉਹਦੇ ਤੇ ਖਰਚ, ਜਾਣੀ ਕਿ ਅਸੀਂ ਮੋਟਾ ਜਿਹਾ ਹਿਸਾਬ ਇਹ ਵੀ 1.5 ਤੋਂ 2 ਕਰੋੜ ਦੇ ਵਿੱਚ ਵਿੱਚ ਇਹਦੇ ਤੇ ਬਜਟ ਆ ਜਿਹੜਾ ਖਰਚ ਆਊਗਾ ਕੰਪਲੀਟ ਹੋਣ ਤੱਕ। ਸੋ ਮੰਡੀ ਵਾਸੀਆਂ ਨੂੰ, ਪ੍ਰਧਾਨ ਜੀ ਨੂੰ, ਈਓ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਇਸ ਸੰਸਥਾ ਨਾਲ ਸੰਬੰਧ ਰੱਖਣ ਵਾਲੇ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਪੰਜਾਬ ਸਰਕਾਰ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਕਿ ਬਿਲਕੁਲ ਹੀ ਹਿਚਕਚਾਹਟ ਨਹੀਂ ਕਰਦੇ ਜਦੋਂ ਅਸੀਂ ਗ੍ਰਾਂਟਾਂ ਦੀ ਮੰਗ ਕਰਦੇ ਆ, ਜੋ ਅਸੀਂ ਕੰਮ ਉਹਨਾਂ ਨੂੰ ਕਹਿੰਦੇ ਆ ਉਹੀ ਕੰਮ ਸਾਡਾ ਕਰਕੇ ਦਿੰਦੇ ਨੇ। ਸਾਨੂੰ ਕਦੇ ਵੀ ਉਹਨਾਂ ਨੇ ਖਜ਼ਾਨਾ ਖਾਲੀ ਵਾਲੀ ਗੱਲ ਜਾਂ ਪੈਸੇ ਨਾ ਹੋਣ ਵਾਲੀ ਗੱਲ ਨਹੀਂ ਕਹੀ। ਸੋ ਇੱਕ ਵਾਰ ਫੇਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਦਾ ਔਰ ਪ੍ਰਧਾਨ ਜਗਦੀਪ ਸਿੰਘ ਗਟਰਾ ਜੀ ਅਤੇ ਸਮੂਹ ਕਮੇਟੀ ਮੈਂਬਰਾਂ ਤੇ ਨਗਰ ਨਿਵਾਸੀਆਂ ਨੂੰ, ਮੰਡੀ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਧੰਨਵਾਦ।
ਪ੍ਰਧਾਨ ਜੀ, ਅੱਜ ਨਗਰ ਕੌਂਸਲ ਦਫ਼ਤਰ ਨਿਹਾਲ ਸਿੰਘ ਵਾਲਾ ਦਾ ਉਦਘਾਟਨ ਕੀਤਾ ਗਿਆ, ਲੋਕਾਰਪਣ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਪਹਿਲਾਂ ਤਾਂ ਮੈਂ ਇੱਥੇ ਅੱਜ ਨਗਰ ਪੰਚਾਇਤ ਦਾ ਦਫ਼ਤਰ ਉਦਘਾਟਨ ਆ, ਸਾਰੇ ਜੋ ਆਏ ਆ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਡੇ ਹਰਮਨ ਬਰਾੜ ਜੀ ਪ੍ਰਧਾਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸ਼ਰਮਾ ਜੀ, ਸਾਡੇ ਦੋਨੇ ਤਿੰਨੇ ਕਮੇਟੀਆਂ ਦੇ ਚੇਅਰਮੈਨ ਸਾਡੇ ਇੱਥੇ ਪਹੁੰਚੇ ਨੇ ਬੱਧਨੀ ਤੇ ਆਪਣੇ ਜੱਤਵਾਲ ਦੇ ਜੀ। ਹੋਰ ਵੀ ਜੋ ਬਲਾਕ ਪ੍ਰਧਾਨ ਇੱਥੇ ਆਮ ਆਦਮੀ ਪਾਰਟੀ ਦੇ ਪਹੁੰਚੇ ਆ ਜਾਂ ਨਗਰ ਦੇ ਜਿੰਨੇ ਵੀ ਇੱਥੇ ਸੱਜਣ ਮੋਹਤਬਰ ਵਿਅਕਤੀ ਇੱਥੇ ਪਹੁੰਚੇ ਆ, ਉਹ ਸਾਰਿਆਂ ਦਾ ਉਹਨਾਂ ਦੇ ਇੱਥੇ ਪਹੁੰਚੇ ਜੀ ਆਇਆਂ ਕਹਿੰਦਾ ਤੇ ਧੰਨਵਾਦ ਕਰਦਾ ਉਹਨਾਂ ਦਾ। ਦੇਖੋ, ਇਹ ਜੋ ਦਫ਼ਤਰ ਆ ਕੋਈ ਸਾਡਾ ਨਹੀਂ ਹੈਗਾ, ਸ਼ਹਿਰ ਦਾ ਦਫ਼ਤਰ ਆ, ਨਗਰ ਪੰਚਾਇਤ ਦਾ ਦਫ਼ਤਰ ਆ, ਸਾਰਿਆਂ ਦਾ ਦਫ਼ਤਰ ਆ, ਕੋਈ ਇਕੱਲੇ ਕਿਸੇ ਦਾ ਜਾਂ ਮੇਰਾ ਜਾਂ ਐਮਐਲਏ ਸਾਹਿਬ ਦਾ ਨਹੀਂ ਹੈਗਾ। ਸਾਡੇ ਦਾ ਯਤਨ ਆ, ਜੇ ਅਸੀਂ ਐਮਐਲਏ ਸਾਹਿਬ ਤੋਂ ਡਿਮਾਂਡ ਕੀਤੀ, ਐਮਐਲਏ ਸਾਹਿਬ ਯਤਨਾਂ ਸਦਕਾ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਯਤਨਾਂ ਸਦਕਾ, ਜੋ ਉਹਨਾਂ ਸੋਚ ਸਦਕਾ ਅਸੀਂ ਇਹ ਚੀਜ਼ ਨੂੰ ਸਿਰੇ ਲਾ ਸਕੇ ਹਾਂ ਤੇ ਸੁੱਖ ਨਾਲ ਬਹੁਤ ਸੋਹਣਾ ਅਸੀਂ ਦਫ਼ਤਰ ਸ਼ਹਿਰ ਨੂੰ ਦੇ ਕੇ ਚੱਲੇ ਹਾਂ।
ਜਦੋਂ ਇਸ ਦਫ਼ਤਰ ਦੀ ਸ਼ੁਰੂਆਤ ਕੀਤੀ ਗਈ ਹੈ ਉਸ ਵੇਲੇ ਕਾਫੀ ਵਿਵਾਦ ਵੀ ਹੋਇਆ, ਜਿਹੜਾ ਕਾਂਗਰਸ ਪਾਰਟੀ ਵੱਲੋਂ ਵੀ ਧਰਨਾ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਰਾਜਨੀਤਿਕ ਗੱਲਾਂ, ਮੈਥੋਂ ਜਾਂ ਕਿਸੇ ਤੋਂ ਜੇ 70 ਸਾਲ ਕੋਈ ਕੰਮ ਨਾ ਹੋਵੇ ਤੇ ਜੇ ਦੂਜਾ ਬੰਦਾ ਕੰਮ ਕਰਦਾ ਤਕਲੀਫ ਤਾਂ ਹੁੰਦੀ ਹੈ। 75 ਸਾਲਾਂ ਜਿਉਂ ਦੇਸ਼ ਆਜ਼ਾਦ ਹੋਇਆ, ਨਿਹਾਲ ਸਿੰਘ ਵਾਲਾ ਜੋ ਪਹਿਲਾਂ ਪੰਚਾਇਤ ਸੀ, ਫਿਰ ਨਗਰ ਪੰਚਾਇਤ ਬਣੀ, ਤੋਂ ਪਹਿਲਾਂ ਹੁਣ ਦੂਜੀ ਟਰਮ ਚੱਲ ਰਹੀ ਆ। ਜੋ ਚੀਜ਼ਾਂ ਉਹਨਾਂ ਤੋਂ ਨਹੀਂ ਬਣ ਰਹੀਆਂ ਅਸੀਂ ਬਣਾ ਰਹੇ ਹਾਂ, ਤਕਲੀਫ ਤਾਂ ਹੋਣੀ ਆ। ਹੁਣ ਅਸੀਂ ਦਫ਼ਤਰ ਬਣਾਇਆ, ਪਿੱਛੇ ਸਾਡਾ ਸਟੇਡੀਅਮ ਮਤਲਬ ਕਿ ਇਨਕੰਪਲੀਟ, ਉਹ ਤਿਆਰ ਹੋਈ ਜਾਂਦਾ, ਉਹ ਤਿਆਰ ਕਰ ਦੇਣਾ। ਪਾਰਕ ਬਣਿਆ, ਸਾਡੇ ਕਮਿਊਨਿਟੀ ਹਾਲ ਤਿਆਰ ਆ, ਅਸੀਂ ਉਹ ਵੀ ਤਿਆਰ ਸ਼ੁਰੂ ਕਰਨੇ ਆ। ਸਾਡੇ ਲਾਇਬ੍ਰੇਰੀ ਜਾਂ ਅਸੀਂ ਇੰਡੋਰ ਜਿਮ ਵੂਮਨ ਵਾਸਤੇ ਬਣਾ ਰਹੇ ਹਾਂ। ਦੇਖੋ, ਅਸੀਂ ਚੀਜ਼ਾਂ ਬਣਾਉਣੀਆਂ, ਉਹਨਾਂ ਨੂੰ ਤਕਲੀਫ ਹੋਣੀ ਹੈ, ਇਸ ਲਈ ਇਹ ਨਾਰਮਲ ਗੱਲਾਂ ਨੇ, ਧਰਨੇ ਤਾਂ ਲੱਗਦੇ ਹੀ ਰਹਿਣੇ ਤੇ ਫੇਰ ਹੀ ਸਵਾਦ ਆਉਂਦਾ ਹਰੇਕ ਚੀਜ਼ ਕਰਨ ਦਾ।
ਅੱਜ ਦੇ ਇਸ ਸਮਾਗਮ ਦੇ ਵਿੱਚ ਵਿਰੋਧੀ ਧਿਰ ਜਿਹੜੀ ਗੈਰ ਹਾਜ਼ਰ ਨਜ਼ਰ ਆ ਰਹੀ ਹੈ ਤੇ ਕੀ ਵਿਰੋਧੀ ਧਿਰ ਨੂੰ ਜਿਹੜਾ ਸੱਦਾ ਪੱਤਰ ਨਹੀਂ ਦਿੱਤਾ ਗਿਆ ਜਾਂ
ਸੱਦਾ ਪੱਤਰ ਅਸੀਂ ਕੋਈ ਕਿਸੇ ਨੂੰ ਸਪੈਸ਼ਲੀ ਕਿਸੇ ਨੂੰ ਦਿੱਤਾ ਹੈ? ਜੋ ਵੀ ਪੰਚਾਇਤ ਯਾਨੀ ਸ਼ਹਿਰ ਦਾ ਦਫ਼ਤਰ ਹੈ ਜੀ, ਕੋਈ ਸਾਡਾ ਇਕੱਲਿਆਂ ਦਾ ਦਫ਼ਤਰ ਨਹੀਂ। ਐਜ਼ ਏ ਮੈਸੇਜ ਪਿਆ ਗਰੁੱਪ 'ਚ। ਵੈਸੇ ਮੇਰੇ ਖਿਆਲ 'ਚ ਜਿਹਨੂੰ ਸ਼ਰਮ ਆਉਂਦੀ ਹੈ, ਆਉਣੀ ਚਾਹੀਦੀ ਵੀ ਹੈ। ਜਦੋਂ ਪਹਿਲਾਂ ਆਪਾਂ ਧਰਨੇ ਲਾਈਏ ਤਾਂ ਹੁਣ ਆਉਣਾ ਵੀ ਕਿਹੜੇ ਮੂੰਹ ਨਾਲ।
ਪ੍ਰਧਾਨ ਜੀ, ਕਿੰਨੇ ਜਿਹੜੇ ਕਮਰੇ ਬਣਾਏ ਗਏ ਆ ਔਰ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ?
ਤਕਰੀਬਨ ਜਿੰਨੇ ਵੀ ਸਾਡੀਆਂ ਸ਼ਾਖਾਂ ਨੇ ਜੀ, ਜਿਵੇਂ ਸਾਡੇ ਜੇਈ ਸਾਹਿਬ, ਐਮਈ ਸਾਹਿਬ, ਉਹਨਾਂ ਵਾਸਤੇ ਕਮਰਾ ਬਣਿਆ। ਸਾਡੇ ਆਪਣੇ ਜੋ ਹੁੰਦਾ ਚੈੱਕ ਸ਼ਾਖਾ ਸਾਡੀ ਹੁੰਦੀ ਹੈ ਜੋ ਆਪਣੀ, ਉਹਨਾਂ ਵਾਸਤੇ ਬਣਿਆ। ਸਾਡੇ ਯਾਨੀ ਸਾਡੇ ਕੋਲ 7-8 ਕਮਰੇ ਨੇ, ਸਾਡੇ ਕੋਲ ਹਰੇਕ ਸ਼ਾਖਾ ਵਾਸਤੇ ਵੱਖਰਾ ਕਮਰਾ। ਉਹ ਜੇ ਲੋਕਾਂ ਨੂੰ ਆਉਂਦੇ ਆ ਕਿ ਅੱਗੇ ਤਾਂ ਅਸੀਂ ਵੀ ਉੱਪਰ ਚੜ੍ਹਨਾ, ਥੱਲੇ ਚੜ੍ਹਨਾ, ਉਸੇ ਗੱਲ ਕਰਕੇ ਥੱਲੇ ਗਰਾਊਂਡ 'ਚ ਬਣਾਇਆ ਗਿਆ, ਜੋ ਬਜ਼ੁਰਗ ਬੰਦੇ ਆਉਣ ਸੋ ਤਕਲੀਫ ਨਾ ਹੋਵੇ ਕਿਸੇ ਨੂੰ।
ਨਿਹਾਲ ਸਿੰਘ ਵਾਲਾ ਨਗਰ ਕੌਂਸਲ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਵਧਾਈ ਦਿੰਦਾ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਗਟਰਾ ਜੀ, ਜਿਨ੍ਹਾਂ ਨੇ ਕਾਫੀ ਜਿਹੜੀਆਂ ਇਸ ਦਫ਼ਤਰ ਨੂੰ ਬਣਾਉਣ ਦੇ ਵਿੱਚ ਮੁਸ਼ਕਲਾਂ ਵੀ ਆਈਆਂ, ਪਰ ਉਹਨਾਂ ਨੇ ਆਪਦਾ ਜਿਹੜਾ ਸਿਰ ਜਿਹੜਾ ਉਹ ਰੱਖਿਆ ਤੇ ਜਿਹੜਾ ਇੱਕ ਲੋਕਾਂ ਨੂੰ ਜਿਹੜਾ ਇੱਕ ਬਹੁਤ ਸੋਹਣਾ ਦਫ਼ਤਰ ਹੈ ਜਿਹੜਾ ਉਹ ਲੋਕਾਂ ਦੀ ਸੇਵਾ ਦੇ ਵਿੱਚ ਉਹਨਾਂ ਨੇ ਬਣਾਇਆ। ਬਹੁਤ ਹੀ ਇੱਕ ਤੁਸੀਂ ਕਹਿ ਲਓ ਵੀ ਲੈਂਡਮਾਰਕ ਇਹਨਾਂ ਦੀ ਅਚੀਵਮੈਂਟ ਹੈ।
ਅਸੀਂ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ, ਪ੍ਰਧਾਨ ਜਗਦੀਪ ਸਿੰਘ ਗਟਰਾ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਲੜਕਦੀਆਂ ਮੰਗਾਂ ਨੂੰ ਪ੍ਰਧਾਨ ਜਗਦੀਪ ਸਿੰਘ ਗਟਰਾ ਨੇ ਅੱਜ ਨਿਹਾਲ ਸਿੰਘ ਵਾਲਾ ਵਿੱਚ ਨਗਰ ਪੰਚਾਇਤ ਦਫ਼ਤਰ ਦਾ ਉਦਘਾਟਨ ਕੀਤਾ, ਜੋ ਕਿ ਪਿਛਲੇ 1 ਸਾਲ ਤੋਂ ਇਹਦੇ ਤੇ ਸੰਘਰਸ਼ ਚੱਲ ਰਿਹਾ ਸੀਗਾ ਤੇ ਇਹਨੂੰ ਅੱਜ ਤਿਆਰ ਹੋਇਆ, ਇਹ ਉਦਘਾਟਨ ਕਰਿਆ ਗਿਆ ਇਹਦਾ, ਜੋ ਕਿ ਸਾਡੇ ਸ਼ਹਿਰ ਵਾਸੀਆਂ ਲਈ ਬਹੁਤ ਹੀ ਵਧੀਆ ਸਹੂਲਤ ਆ। ਪਹਿਲਾਂ ਅਸੀਂ ਇੱਕ ਹਸਪਤਾਲ ਦੀ ਬਿਲਡਿੰਗ ਦੇ ਵਿੱਚ ਆਪਦਾ ਦਫ਼ਤਰ ਸੀਗਾ ਸਾਡਾ ਇਹ, ਜੋ ਕਿ ਨਗਰ ਪੰਚਾਇਤ ਕੋਲੇ ਆਪਦਾ ਦਫ਼ਤਰ ਨਹੀਂ ਸੀਗਾ। ਇਸੇ ਲਈ ਇਹਨੂੰ ਸਰਕਾਰ ਤੋਂ ਮਨਜ਼ੂਰ ਕਰਾ ਕੇ ਪ੍ਰਧਾਨ ਜਗਦੀਪ ਸਿੰਘ ਗਟਰਾ ਨੇ ਬਹੁਤ ਵੱਡਾ ਰੋਲ ਨਿਭਾਇਆ, ਇੱਕ ਚੰਗਾ ਸੁਨੇਹਾ ਦਿੱਤਾ ਲੋਕਾਂ 'ਚ। ਵਧੀਆ ਗੱਲ ਹੈ ਜੀ ਇਹ, ਅਸੀਂ ਮੁਬਾਰਕਬਾਦ ਦਿੰਦੇ ਹਾਂ ਸ਼ਹਿਰ ਵਾਸੀਆਂ ਨੂੰ।